ਕਾਨਫਰੰਸ ਆ ਜਿਹੜੀ, ਉਹ ਆਪਣਾ ਹਰੀ ਸਿੰਘ ਨਲਵਾ ਕਲਾਸਿਕ ਬਾਡੀ ਬਿਲਡਿੰਗ ਸ਼ੋਅ ਹੋ ਰਿਹਾ ਗੁਰੂ ਨਾਨਕ ਆਡੀਟੋਰੀਅਮ ਚੌਵੀ ਨੂੰ, ਉਹਦੇ ਰਿਗਾਰਡਿੰਗ। ਹਾਂਜੀ, ਸ਼ੋਅ ਹੋ ਰਿਹਾ ਬਹੁਤ ਤਗੜਾ, ਇੰਡੀਆ ਲੈਵਲ ਦਾ ਸ਼ੋਅ ਹੋ ਰਿਹਾ, ਜਿਹਦੇ ਵਿੱਚ ਕਿ ਆਪਾਂ ਮਤਲਬ ਓਪਨ ਜੀਪ, ਬਾਈਕਾਂ, ਬਹੁਤ ਵੱਡੇ ਕੈਸ਼ ਪ੍ਰਾਈਜ਼ ਦੇ ਰਹੇ ਆ। ਬਸ ਆਪਣਾ ਮੈਸੇਜ ਹੈ ਕਿ ਨਸ਼ੇ ਤਿਆਗ ਕੇ ਤੇ ਲੋਕੀ ਗੇਮਾਂ ਵੱਲ ਆਉਣ, ਤਾਂ ਕਿ ਆਪਾਂ ਪੰਜਾਬ ਦਾ, ਇੰਡੀਆ ਦਾ ਨਾਂ ਰੋਸ਼ਨ ਕਰ ਸਕੀਏ।
ਸਰ, ਕਿਵੇਂ ਕਿਹੜੀ ਕੈਟਾਗਰੀ ਦੇ ਬੱਚੇ ਜਿਹੜੇ ਇੱਥੇ ਭਾਗ ਲੈ
ਭਾਜੀ, ਸਾਰੀਆਂ ਕੈਟਾਗਰੀਆਂ ਵਾ, junior, senior, master category, handicap category। ਆਪਾਂ ਇਹ 'ਚ ਹੈਂਡੀਕੈਪ ਕੈਟਾਗਰੀ ਵੀ ਰੱਖੀ ਹੈ, ਜਿੰਨਾ ਕੋਲ ਕੋਈ ਚਾਰਜ ਨਹੀਂਗਾ ਤੇ ਕੈਸ਼ ਪ੍ਰਾਈਜ਼ ਉਹਨਾਂ ਨੂੰ ਵੀ ਦੇਣੇ। ਜਿਹੜੇ ਵੀਲ ਚੇਅਰ ਹੋ ਗਿਆ, ਅਪਾਹਿਜ ਹੁੰਦੇ ਆ, ਉਹਨਾਂ ਦੀ ਕੈਟਾਗਰੀ ਵੀ ਰੱਖੀ ਹੈ, ਮਾਸਟਰ ਵੀ ਰੱਖੀ, ਜਿਹੜੇ ਜ- ਬਜ਼ੁਰਗ ਆਪਣਾ ਲਾ ਲਈਦੇ ਆ, ਚਾਲੀ ਸਾਲ ਤੋਂ ਬਾਅਦ ਵਾਲਿਆਂ ਦੀ ਰੱਖੀ ਹੈ, ਜੂਨੀਅਰ ਰੱਖੀ, ਸਾਰੀਆਂ ਕੈਟਾਗਰੀਆਂ ਰੱਖੀਆਂ ਜੀ।
ਕਿੱਥੋਂ ਕਿੱਥੋਂ ਤੁਹਾਡੇ ਵਿੱਚ ਬੋਡੀ ਬਿਲਡਰ ਆਏ?
ਭਾਜੀ, ਬੰਬੇ, ਬੈਂਗਲੌਰ, ਉੱਤਰਾਖੰਡ, ਪੂਰੇ ਇੰਡੀਆ ਤੋਂ ਆ ਰਹੇ ਆ।
ਕਿੰਨੇ ਕੁ ਕਿੰਨੇ ਕੁ ਬੋਡੀ
ਭਾਜੀ, ਘੱਟੋ ਘੱਟ ਤਿੰਨ ਸੌ ਪਲੱਸ ਹੋਣਗੇ ਜੀ। ਤੇ ਉਹਨਾਂ ਦਾ ਅਸੀਂ ਰਹਿਣ ਸਹਿਣ ਫ੍ਰੀ ਕਰਾਇਆ ਵਾ, ਦੋ ਹਜ਼ਾਰ ਬੰਦੇ ਦੀ ਰੋਟੀ ਦਾ ਰੇ, ਮਤਲਬ ਪਲੇਅਰ ਦੀ ਆਪਾਂ ਪੂਰੀ ਸੁਵਿਧਾ ਨੂੰ ਮਤਲਬ ਦੇਖਦੇ ਹੋਏ ਪੂਰੀ ਸੁਵਿਧਾ ਦਾ ਇੰਤਜ਼ਾਮ ਕੀਤਾ।
ਅੱਜ ਕੱਲ੍ਹ ਨੌਜਵਾਨਾਂ ਕੀ ਸੰਦੇਸ਼ ਦੇਣਾ?
ਸੰਦੇਸ਼ ਇਹੀ ਦੇਣਾ ਚਾਹਾਂਗੇ, ਆਪਣੇ ਮਤਲਬ ਨਸ਼ੇ ਨੁਸ਼ੇ ਛੱਡ ਕੇ, ਸਾਰੇ ਹੀ ਕੰਮ ਮਾੜੇ ਛੱਡ ਕੇ ਗੇਮਾਂ ਵੱਲ ਆਓ, ਆਪਣੇ ਮਾਂ ਪਿਓ ਦਾ ਸਤਿਕਾਰ ਕਰੋ ਤੇ ਸਪੋਰਟਸ 'ਚ ਹਿੱਸਾ ਲਓ। ਫਿਊਚਰ ਬਹੁਤ ਅਗਾਂਹ ਆਉਣ ਵਾਲੇ ਟਾਈਮ 'ਚ ਬ੍ਰਾਈਟ ਆ।
ਤੁਹਾਡੇ ਕਿੱਦਾਂ ਖਿਆਲ ਚ ਆਇਆ ਕਿ ਇਸ ਤਰ੍ਹਾਂ?
ਭਾਜੀ, ਮੈਂ ਬਾਡੀ ਬਿਲਡਿੰਗ ਕਰਦਾ, ਠੀਕ ਹੈ ਜੀ, ਤੇ ਜੋ ਪ੍ਰੋਬਲਮਸ ਉੱਥੇ ਫੇਸ ਕਰੀਦੀਆਂ ਸੀ, ਮੁੰਡੇ ਵਿਚਾਰੇ ਆਈ ਤਿਆਰੀ ਕਰਨੀ, ਲੱਖਾਂ ਰੁਪਏ ਲੱਗ ਜਾਣੇ ਤੇ ਸਾਨੂੰ ਉਹਨਾਂ ਨੇ ਟਰੋਫੀ, ਮੈਡਲ ਫੜਾ ਕੇ ਘਰੇ ਤੋਰ ਦੇਣਾ। ਕੋਈ ਵੀ ਲੱਖਾਂ ਰੁਪਏ ਲੱਗ ਜਾਂਦੇ ਆ, ਤੇ ਜੋ ਗੇਮ 'ਚ ਪ੍ਰੋਬਲਮਸ ਆਉਂਦੀਆਂ ਸੀ, ਉਹਨਾਂ ਬੰਦੇ ਦੇ ਰਾਤੇ ਸ਼ੋਅ ਨੂੰ ਤਿਆਰ ਕੀਤਾ ਗਿਆ ਵਾ। ਅੱਛਾ, ਕੈਸ਼ ਪ੍ਰਾਈਜ਼ਸ, ਮਤਲਬ ਸਾਰਾ ਕੁਝ ਹੀ ਵੇਖਦੇ ਹੋਇਆ ਆਪ ਵੀ ਕੀਤਾ ਵਾ ਉਸ ਹਿਸਾਬ ਨਾਲ ਕਿ ਸਾਨੂੰ ਪ੍ਰੋਬਲਮ ਕੀ ਆਉਂਦੀ, ਅਸੀਂ ਉਹ ਚੀਜ਼ ਨੂੰ ਫੇਸ ਕਰਕੇ ਇਹਨੂੰ ਵਧੀਆ ਤਰੀਕੇ ਦਾ ਸ਼ੋਅ ਬਣਾਇਆ।
ਦਾ ਹੀ ਨਾਮ ਦਿੱਤਾ ਗਿਆ।
ਭਾਜੀ, ਹਰੀ ਸਿੰਘ ਨਲੂਆ ਇੱਕ ਸੁਪਰ ਪਾਵਰ ਦਾ ਸਰੋਤ ਸੀ, ਜਿਹਨੇ ਪੂਰੇ ਏਸ਼ੀਆ ਦਾ ਸਭ ਤੋਂ ਨੰਬਰ ਇੱਕ ਜਰਨੈਲ ਰਿਹਾ, ਤੇ ਗੇਮ ਵੀ ਸਾਡੀ ਪਾਵਰ ਦੀ ਹੈ, ਤੇ ਫਿਰ ਤਾਂ ਹੀ ਪਾਵਰ ਪਾਵਰ ਹੋ ਗਈ ਤੇ ਫਿਰ ਹਰੀ ਸਿੰਘ ਨਲੂਆ ਹੋਇਆ।
ਸਰਕਾਰ ਵੱਲੋਂ ਕਿੱਦਾਂ ਸਹੂਲਤ?
ਭਾਜੀ, ਸਰਕਾਰ ਵੱਲੋਂ ਸਾਨੂੰ ਚਵਾਨੀ ਦੀ ਸਹੂਲਤ ਨਹੀਂ ਹੈਗੀ, ਤੇ ਸਰਕਾਰ ਆਪਣੇ ਕੰਮ ਹੀ ਕਰ ਲਏ, ਇੰਨਾ ਹੀ ਬੜਾ ਵਾ। ਉਹਨਾਂ ਨੇ ਸਾਡੀ ਕੀ ਮਦਦ ਕਰਨੀ? ਉਹ ਜੇ ਲਾਈਨ ਤੇ ਹੋਏਗੀ ਤੇ ਬੜਾ ਕੁਝ ਹੋ ਸਕਦਾ। ਸਰਕਾਰ ਤੇ ਛੱਡੋ, ਕੀ ਕਹਿਣਾ। ਨਾ ਸਾਨੂੰ ਕੋਈ ਕਮੇਟੀ, ਸਾਡੀਆਂ ਸੰਸਥਾਵਾਂ ਵਾ, ਹਿੰਦੂ ਸਿੱਖਾਂ ਦੀਆਂ ਸੰਸਥਾਵਾਂ ਵਾ, ਸ਼੍ਰੋਮਣੀ ਕਮੇਟੀ ਏ, ਜਥੇਬੰਦੀਆਂ ਨੇ, ਇਹ ਪੈਸੇ ਇਕੱਠੇ ਕਰਨ ਤੇ ਲੱਗੇ ਬਾਹਰੋਂ। ਸਾਨੂੰ ਚਵਾਨੀ ਦੀ ਕਿਸੇ ਨੇ ਮਦਦ ਨਹੀਂ ਕੀਤੀ। ਆਪਾਂ ਚਾਹੁੰਦੇ ਵੀ ਨਹੀਂ ਆ, ਪਰ ਇਹਨਾਂ ਨੂੰ ਚਾਹੀਦਾ, ਹਿੰਦੂਆਂ ਦੀਆਂ ਵੀ ਸੰਸਥਾਵਾਂ ਵਾ, ਅਹ ਜਿਹੜੀਆਂ ਆਪਣੀ ਲਾਲ ਸ਼ਿਵ ਸੈਨਾ, ਸਾਰੇ ਉਤਰਾ ਰੌਲਾ ਪਾਉਣ ਨੂੰ ਬਹੁਤ ਸੰਸਥਾਵਾਂ ਆ ਗਈਆਂ। ਇਹ ਸਪੋਰਟਸ ਦਾ ਐਡਾ ਤਗੜਾ ਕੰਮ ਹੋ ਗਿਆ, ਕਿਸੇ ਨੇ ਸਾਡੀ ਮਦਦ ਕੀਤੀ। ਬਾਕੀ ਆਪਣੇ ਜਗਤਾਰ ਭਾਜੀ, ਅਤੀਰੀ ਭਾਜੀ ਹੋ ਗਏ, ਇਹਨਾਂ ਨੇ ਸਾਡੀ ਮਦਦ ਕਰਵਾਈ। ਜਗਤਾਰ ਭਾਜੀ ਦੇ ਜਿਹੜੇ ਸ਼ਹਿਰ ਦੇ ਕਈ ਡਾਕਟਰਾਂ ਤੋਂ ਸਾਡੀ ਹੈਲਪ ਕਰਵਾਈ ਹੈ, ਅਮਨਦੀਪ ਹਸਪਤਾਲ ਹੋ ਗਿਆ। ਇਸ ਤਰ੍ਹਾਂ ਕਰਕੇ ਮਤਲਬ ਆਪਣੇ ਯਾਰਾਂ ਭਰਾਵਾਂ ਦੇ ਵੱਡਿਆਂ ਦੇ ਸਿਰ ਤੇ ਹੀ ਸ਼ੋਅ ਕਰਾਉਂਦੇ ਆ, ਕੋਈ ਮਤਲਬ ਇੰਡੀਵਿਜੂਅਲ ਸੰਸਥਾ ਜਾਂ ਕੋਈ ਸਰਕਾਰ ਨਹੀਂ। ਇੱਕ ਸੰਸਥਾ ਵਾ ਜਸਟ ਸੇਵਾ ਸੁਸਾਇਟੀ, ਉਹ ਵੀ ਸਾਡੀ ਮਦਦ ਕਰਦੀ ਬਸ।
ਟਾਈਮਿੰਗ ਕੀ ਹੈਗਾ ਦੁਬਾਰਾ ਦੱਸ।
ਭਾਜੀ, ਟਾਈਮਿੰਗ ਤੇਈ ਤਰੀਕ ਨੂੰ ਵੇਟ ਹੋਣਗੇ, ਚੌਵੀ ਨੂੰ ਸ਼ੋਅ ਹੋਊਗਾ।
ਤੇ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਜੀ, ਤੁਹਾਡੇ ਵੱਡਿਆਂ ਦੇ, ਛੋਟੇ ਭਰਾਵਾਂ ਦੇ ਸਾਥ ਸਦਕਾ ਇਹ ਵੀਰ ਨੇ ਸਾਡੇ ਸਾਰੀ ਸੱਜਣਾ ਮਿੱਤਰਾਂ ਦੇ ਸਹਿਯੋਗ ਦੇ ਨਾਲ ਡਾਕਟਰ ਹਰਪ੍ਰੀਤ ਸਿੰਘ ਗਰੇਵਾਲ ਹਸਪੀਟਲ, ਡਾਕਟਰ ਅਮਨਦੀਪ ਹਰਤੇਜ ਹਸਪੀਟਲ, ਡਾਕਟਰ ਸਾਹਿਬ, ਤਿੰਨ ਚਾਰ ਡਾਕਟਰਾਂ ਡਾਕਟਰ ਸਾਹਿਬ ਨੇ ਵੀ ਸਾਡੀ ਹੈਲਪ ਕੀਤੀ ਆ ਤੇ ਅਸੀਂ ਇਹ ਟੂਰਨਾਮੈਂਟ ਕਰਾਉਣ ਰਹੇ ਨੇ, ਜਿਹੜਾ ਸਿਹਰਾ ਸਾਡੇ ਵੀਰ ਛੋਟੇ ਤੇ ਹੈਰੀ ਤੇ ਜਾਂਦਾ। ਤੇ ਬਹੁਤ ਇੰਡੀਆ ਦੇ ਟੋਪ ਟੌਪ ਦੇ ਬੋਡੀ ਬਿਲਡਰ ਵੀ ਆ ਰਹੇ ਨੇ ਤੇ ਕੈਸ਼ ਪ੍ਰਾਈਜ਼ ਆ, ਜੀਪ ਰੱਖੀ ਹੈ ਜੀ। ਆਲ ਓਵਰ ਜਿਹੜੇ ਟੀਮ ਚੈਂਪੀਅਨ ਹੋਊਗੀ, ਰਨਰ ਅਪ ਹੋਊਗਾ, ਨਾਲ ਹੀ ਮੋਟਰਸਾਈਕਲ ਤੇ ਫਸਟ ਲਈ ਕੈਸ਼ ਪ੍ਰਾਈਜ਼ ਆ, ਸੈਕੰਡ ਲਈ ਵੀ ਪੰਜ ਫਿਫਥ ਤੱਕ ਕੈਸ਼ ਪ੍ਰਾਈਜ਼ ਨਾਲ ਰੱਖਿਆ ਜੀ। ਤੇ ਮਹਾਰਾਜ ਕਿਰਪਾ ਕਰੇ ਗੁਰੂ ਰਾਮਦਾਸ ਵੀ ਇਹ ਸਾਡੀ ਜਿਹੜੀ ਸਾਰੇ ਭਰਾਵਾਂ ਨੇ ਰਲ ਮਿਲ ਕੇ ਇਹ ਮਿਹਨਤ ਕੀਤੀ ਆ, ਇਹ ਰੰਗ ਲਿਆਵੇ ਤੇ ਸਾਡਾ ਜਿਹੜਾ ਟੂਰਨਾਮੈਂਟ ਆ, ਇਹ ਸਫਲਤਾਪੂਰਵਕ ਨਿਪਟੇ ਜਿਹੜੇ ਤੇ ਤੁਹਾਡੇ ਭਰਾਵਾਂ ਦਾ ਵੀ ਆਸ਼ੀਰਵਾਦ ਰਵੇ ਸਾਡੇ ਨਾਲ ਤੇ ਅਸੀਂ ਇਹ ਅਗਲਾ ਟੂਰਨਾਮੈਂਟ ਇਹ ਤੋਂ ਵੀ ਵੱਡਾ ਕਰੀਏ। ਬਾਕੀ ਇਹ ਤੇ ਇਹ ਬੇਨਤੀ ਕਰਾਂਗੇ, ਜਿਹੜੇ ਸਾਡੇ ਛੋਟੇ ਵੀਰ ਗਲਤ ਕੰਮ ਕਰਦੇ ਨੇ, ਨਸ਼ਾ ਪੱਤਾ ਕਰਦੇ ਨੇ ਜਾਂ ਗੈਂਗਸਟਰਾਂ ਵਾਲੇ ਖਾਤੇ 'ਚ ਭੱਜਣ ਦੇ ਨੇ, ਉਹ ਨਾ ਬਣਾਉਣਾ ਤੇ ਤੁਸੀਂ ਗੇਮਾਂ 'ਚ ਬਣਾਓ। ਗੈਂਗਸਟਰਾਂ ਵਾਲੇ ਖਾਤੇ 'ਚ ਜਾ ਕੇ ਮੁੜ ਕੇ ਤੂੰ ਇੱਕ ਦਾ ਕੰਮ ਕਰਕੇ ਤੇ ਜੇਲ੍ਹ 'ਚ ਜਾ ਕੇ ਮੁੜ ਕੇ ਤੇ ਰੋਣਾ ਕਿ ਤੁਹਾਡੀ ਕਿਸੇ ਨੇ ਮੁਲਾਕਾਤ ਨਹੀਂ ਕਰਨੀ ਤੇ ਨਾ ਹੀ ਕਿਸੇ ਗੈਂਗਸਟਰ ਨੇ ਤੁਹਾਡਾ ਹਾਲ ਪੁੱਛਣਾ। ਬਾਹਰ ਹੀ ਆ, ਤੁਹਾਨੂੰ ਪੰਜ ਦਸ ਹਜ਼ਾਰ ਭੇਜ ਦੇਣਗੇ ਮਹੀਨੇ ਦਾ। ਜਿੰਨਾ ਚਿਰ ਨਹੀਂ ਫੜੇ ਜਾਂਦੇ ਤੁਸੀਂ ਓਨਾ ਚਿਰ ਠੀਕ ਹੈ, ਤੇ ਜਿੱਦਣ ਫੜੇ ਗਏ ਤੇ ਮੁੜ ਕੇ ਘਰਦਿਆਂ ਨੇ ਵੀ ਨਹੀਂ ਮੁਲਾਕਾਤ ਕਰਨੀ। ਤੇ ਇਸ ਕਰਕੇ ਛੋਟੇ ਵੀਰ ਜੇ ਸਾਡੇ ਹੱਥ ਜੋੜ ਕੇ ਬੇਨਤੀ ਆ ਵੀ ਭਰਾ, ਤੁਸੀਂ ਗਲਤ ਕੰਮ ਛੱਡ ਕੇ ਮਿਹਨਤ ਵਾਲੇ ਬੰਨੇ ਆਓ, ਆਪਣੀ ਮਿਹਨਤ ਲਾਓ, ਬਾਕਸਿੰਗ ਕਰੋ, ਜੁੱਡੋ ਕਰੋ, ਹਾਕੀ ਖੇਡੋ ਤੇ ਆਪਣਾ ਆਪਣੇ ਦੇਸ਼ ਦਾ ਨਾਮ ਬਣਾਓ। ਵੇਖੋ ਕਿਤੇ ਕਿਤੇ ਵੀਰ ਭੈਣਾਂ ਸਾਡੀਆਂ ਓਲੰਪਿਕ ਚ, ਨੈਸ਼ਨਲ ਚ ਨਾਮ ਬਣਾਇਆ ਉਹਨਾਂ ਨੇ।
ਅਰਜਨਾ ਅਵਾਰਡ ਮਿਲੇ ਆ, ਪਦਮ ਸ਼੍ਰੀ ਅਵਾਰਡ ਮਿਲੇ ਆ, ਇਹਨਾਂ 'ਚ ਅਵਾਰਡ ਲਓ। ਗੈਂਗਸਟਰੀ 'ਚ ਕੋਈ ਅਵਾਰਡ ਦਾ ਨਹੀਂ ਹੈ ਫਾਇਦਾ ਤੇ ਨਾ ਹੀ ਤੁਹਾਨੂੰ ਕੋਈ ਅਵਾਰਡ ਮਿਲਣਾ। ਉਹ ਤੇ ਸਿਰਫ ਗੋਲੀ ਜੇ ਤੇ ਜਾਂ ਖਾਲੀ ਛੇਤਰ ਤੇ ਜੇਲ੍ਹ ਆ। ਤੇ ਨਸ਼ਾ ਪੱਤਾ ਛੱਡੋ ਤੇ ਗੇਮਾਂ ਵਾਲੇ ਬੰਨੇ ਆਓ। ਹੱਥ ਜੋੜ ਕੇ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਧੀਰਜ ਗਿੱਲ ਆ, ਮੈਂ ਪ੍ਰੈਜ਼ੀਡੈਂਟ ਹਾਂ ਨੇਮ ਗਲੋਬਲ ਫਾਊਂਡੇਸ਼ਨ ਦਾ। ਦੇਖੋ, ਆ ਜਿਹੜੇ ਟੂਰਨਾਮੈਂਟ, ਸਪੋਰਟਸ ਦੇ ਟੂਰਨਾਮੈਂਟ ਹੋ ਰਹੇ ਆ, ਤੁਸੀਂ ਸਮਝੋ ਕਿ ਸਿੱਧੀ ਨਸ਼ਿਆਂ ਦੇ ਚੋਟ ਆ, ਕਿਉਂਕਿ ਜੇ ਬੱਚੇ ਸਪੋਰਟਸ 'ਚ ਜਾਣਗੇ ਤਾਂ ਨਸ਼ਿਆਂ ਤੋਂ ਦੂਰ ਰਹਿਣਗੇ। ਫਿਰ ਇਨਾਮ ਦੇਖੋ, ਹੈਰੀ ਉਹਨਾਂ ਨੇ ਏਡੇ ਜ਼ਿਆਦਾ ਵੱਡੇ ਰੱਖਦੇ ਆ, ਕੰਪੀਟੀਸ਼ਨ ਲੜਨ ਵਾਸਤੇ ਇੰਨੀ ਤਿਆਰੀ ਕਰਨੀ ਪੈਂਦੀ ਆ, ਅੱਗੋਂ ਇਨਾਮ ਹੀ ਨਾ ਮਿਲਣ। ਜਿੱਦਾਂ ਹੈਰੀ ਖੁਦ ਮੈਡਲ ਲੈ ਕੇ ਆਇਆ, ਇਹਨਾਂ ਨੂੰ ਕਿਤੋਂ ਇਨਾਮ ਨਹੀਂ ਮਿਲਿਆ। ਇਸ ਕਰਕੇ ਹੈਰੀ ਨੇ ਖੁਦ ਪ੍ਰੋਗਰਾਮ ਕੀਤਾ। ਅਸੀਂ ਚਲੋ ਸਾਰਾ ਰਲ ਮਿਲ ਕੇ ਕੀਤਾ, ਜਗਤਾਰ ਭਾਈ ਨਾਲ। ਉਹ ਖੁਦ ਸਪੋਰਟਸਮੈਨ, ਉਹਨਾਂ ਨੂੰ ਜ਼ਿਆਦਾ ਪਤਾ, ਸਾਡੇ ਤੋਂ ਵੀ ਜ਼ਿਆਦਾ ਪਤਾ ਵਾ ਕਿ ਨਸ਼ਿਆਂ 'ਚ ਕੁਛ ਨਹੀਂ ਗਾ, ਗੈਂਗਸਟਰਾਂ 'ਚੋਂ ਜਿੱਦਾਂ ਕਹਿ ਰਹੇ ਆ ਕਿ ਲੜਾਈ ਝਗੜਾ 'ਚ ਵੀ ਕੁਛ ਨਹੀਂ। ਲੜਾਈ ਤਾਂ ਮਾੜੀ ਹੁੰਦੀ, ਭਾਵੇਂ ਤੁਸੀਂ ਕਿਸੇ ਨੂੰ ਮਾਰ ਦੋ, ਭਾਵੇਂ ਤੁਹਾਡੇ ਸੱਟ ਲੱਗ ਗਈ, ਉਹ ਮਾੜਾ ਹੀ ਆ। ਤੇ ਇਹ ਪ੍ਰੋਗਰਾਮ ਕਰਾਉਣ ਦਾ ਮਕਸਦ ਇਹੋ ਹੀ ਆ ਕਿ ਲੋਕੀ ਨਸ਼ਿਆਂ ਤੋਂ ਦੂਰ, ਗਲਤ ਕੰਮਾਂ ਤੋਂ ਦੂਰ ਹੋ ਕੇ ਕੰਪੀਟੀਸ਼ਨਾਂ ਜਾਣ, ਵਧੀਆ ਵਧੀਆ ਇਨਾਮ ਲਿਆਉਣ। ਤੇ ਮੈਂ ਸਰਕਾਰ ਨੂੰ ਅਪੀਲ ਕਰਦਾ ਕਿ ਜਿਹੜੇ ਬੱਚੇ ਕੋਈ ਜਿੱਤ ਕੇ ਆਉਂਦੇ ਆ, ਉਹਨਾਂ ਨੂੰ ਕੋਈ ਗਵਰਨਮੈਂਟ ਜੋਬ ਦਿੱਤੀ ਜਾਣ, ਸੁਵਿਧਾ ਦਿੱਤੀਆਂ ਜਾਣ। ਇੱਥੇ ਵੱਡੇ ਵੱਡੇ ਸਟੇਡੀਅਮ ਬਣਨੇ ਚਾਹੀਦੇ ਆ ਜਿਨ੍ਹਾਂ 'ਚ ਬੱਚੇ ਪ੍ਰੈਕਟਿਸ ਕਰਨ। ਦੇਖੋ, ਜਿਵੇਂ ਹਰਿਆਣਾ ਤਰੱਕੀ ਕਰ ਰਿਹਾ ਵਾ, ਸਾਡੇ ਤੋਂ ਪਿੱਛੇ ਹੁੰਦਾ ਸੀ, ਅੱਜ ਉਹ ਸਾਡੇ ਤੋਂ ਕਾਫੀ ਅੱਗੇ ਚੱਲ ਗਿਆ ਵਾ। ਤੇ ਮੇਰੀ ਅਪੀਲ ਇਹੋ ਹੀ ਆ ਕਿ ਪੰਜਾਬ ਸਰਕਾਰ ਨੂੰ ਕਿ ਇੱਥੇ ਸੁਵਿਧਾ ਇੰਨੀਆਂ ਕੁ ਜ਼ਿਆਦੀਆਂ ਦੇਵੋ ਕਿ ਬੱਚੇ ਤਿਆਰੀ ਕਰਨ, ਉਹਨਾਂ ਨੂੰ ਸ਼ੌਂਕ ਹੋਵੇ। ਦੇਖੋ, ਇੰਨੇ ਪੈਸੇ ਕਿਸੇ ਕੋਲ ਨਹੀਂ ਹੁੰਦੇ ਕਿ ਇੰਨੇ ਇੰਨੇ ਪੈਸੇ ਲਾਉਣਗੇ। ਸਰਕਾਰਾਂ ਸੁਵਿਧਾ ਦੇਣਗੀਆਂ ਤੇ ਮੇਰੇ ਖਿਆਲ ਨਾਲ ਇਹ ਕਾਫੀ ਤਰੱਕੀ ਕਰਾਂਗੇ ਤੇ ਸੈਂਕੜਾਂ ਦੇ ਤਾਦਾਦ ਨਾਲ ਓਲੰਪਿਕ ਮੈਡਲ ਜਿੱਤ ਸਕਦੇ ਆ। ਬੜਾ ਟੈਲੈਂਟ ਆ, ਐਡਾ ਵੱਡਾ ਦੇਸ਼ ਆ ਸਾਡਾ, ਐਡੀ ਵੱਡੀ ਆਬਾਦੀ ਆ, ਬਸ ਥੋੜਾ ਸਹਿਯੋਗ ਮਿਲਣਾ ਚਾਹੀਦਾ। ਤੇ ਮੈਂ ਪ੍ਰਾਈਵੇਟ ਸੰਸਥਾ ਨੂੰ ਵੀ ਅਪੀਲ ਕਰਨਾ ਚਾਹੁੰਦਾ ਵਾਂ ਕਿ ਜਿਸ ਤਰ੍ਹਾਂ ਹੈਰੀ ਹੋਰੀ ਫੰਕਸ਼ਨ ਕਰਾ ਰਿਹਾ, ਜੋ ਕੋਈ ਵੀ ਕਰਾ ਰਿਹਾ, ਉਹਦਾ ਸਹਿਯੋਗ ਜ਼ਰੂਰ ਕਰਨਾ ਚਾਹੀਦਾ। Thank you.
ਤੁਹਾਨੂੰ ਨਹੀਂ ਲੱਗਦਾ ਕਿ ਸਰ, ਤੁਹਾਨੂੰ ਤੁਹਾਨੂੰ ਨਹੀਂ ਲੱਗਦਾ ਕਿ ਹੈ ਪ੍ਰੋਗਰਾਮ ਇਵੈਂਟ ਕਰ ਰਹੇ ਨੇ, ਸਰਕਾਰ ਨੂੰ ਚਾਹੀਦਾ ਹੈ ਜੇ ਕੋਚ ਹਾਇਰ ਕਰਕੇ ਨਵੇਂ ਲੋਕਾਂ ਨੂੰ, ਜਿਵੇਂ ਨਵੇਂ ਮੁੰਡਿਆਂ ਨੂੰ ਅਹ, ਪ੍ਰੇਰਨਾ ਦਿੱਤੀ ਜਾਵੇ, ਸਹਿਯੋਗ ਦਿੱਤਾ ਜਾਵੇ?
ਹਾਂਜੀ। ਹਾਂਜੀ। ਬਿਲਕੁਲ ਬਿਲਕੁਲ ਸਰ, ਮੈਂ ਉਹੀ ਅਪੀਲ ਕਰ ਰਿਹਾ ਵਾਂ ਕਿ ਖੁਦ ਮੈਡਲ ਲੈ ਕੇ ਆਏ ਆ ਤੇ ਉਹਨਾਂ ਨੂੰ ਕੁਝ ਨਹੀਂ ਮਿਲਿਆ, ਪਰ ਫਿਰ ਵੀ ਉਹਨਾਂ ਦੀ ਹਿੰਮਤ ਦੇਖੋ, ਜੇ ਉਹਨਾਂ ਨੂੰ ਕੁਝ ਨਹੀਂ ਮਿਲਿਆ ਫਿਰ ਵੀ ਬੱਚਿਆਂ ਵਾਸਤੇ ਕੁਝ ਕਰ ਰਹੇ ਆ। ਓਪਨ ਜੀਪ ਦੇ ਰਹੇ ਆ। ਦੇਖੋ, ਓਪਨ ਜੀਪ ਦੇ ਰਿਹਾ, ਬਾਈਕ ਦੇ ਰਿਹਾ, ਪੰਜਾਹ ਲੱਖ ਤੋਂ ਉੱਪਰ ਪ੍ਰਾਈਜ਼ ਦੇ ਰਹੇ ਆ, ਕੈਸ਼ ਪ੍ਰਾਈਜ਼ ਦੇ ਰਹੇ ਆ। ਦੇਖੋ, ਮੈਂ ਤਾਂ ਜਦੋਂ ਬੱਚਿਆਂ ਨੂੰ ਤੁਸੀਂ, ਹਾਂਜੀ, ਮੈਡਲ ਮਿਲਣਗੇ, ਸਾਰਾ ਗਿਫਟ ਮਿਲਣਗੇ ਤੇ ਅੱਛਾ ਉਹਨਾਂ ਨੂੰ ਸਹਿਯੋਗ ਮਿਲੇਗਾ। ਬੱਚੇ ਉਸ ਅਹ ਨਾ ਉਹਨਾਂ ਉਹਨਾਂ ਨੂੰ ਪ੍ਰੇਰਨਾ ਮਿਲੇਗੀ ਕਿ ਸਪੋਰਟਸ 'ਚ ਜਾਈਏ, ਇਹ 'ਚ ਵੀ ਕੁਝ ਮਿਲਦਾ। ਦੇਖੋ, ਸਾਡੇ ਅੰਮ੍ਰਿਤਸਰ 'ਚ ਜਾਂ ਪੂਰੇ ਇੰਡੀਆ ਵਿੱਚ ਸਿਰਫ ਕ੍ਰਿਕਟ ਤੇ ਪੈਸਾ ਦੇਈ ਜਾ ਰਹੇ ਆ, ਬਾਕੀ ਸਪੋਰਟਸ ਸਪੋਰਟਸ ਨਹੀਂ ਆ, ਬਾਕੀ ਲੋਕ ਦੇਖਦੇ ਨਹੀਂ ਪਏ। ਦੇਖੋ, ਤੁਸੀਂ ਉਹਨਾਂ 'ਚ ਵੀ ਦੋ ਪੈਸੇ ਹੀ ਐ ਨਹੀਂ ਕਹਿੰਦੇ, ਪਰ ਦੂਜੇ ਸਪੋਰਟਸ ਵਾਲੇ ਵੀ ਦੇਖੋ, ਬੋਡੀ ਬਿਲਡਿੰਗ 'ਚ ਬੜੀ ਜਾਨ ਲੱਗਦੀ ਆ, ਦਿਨ ਰਾਤ ਖੂਨ ਪਾਣੀ ਇੱਕ ਹੋ ਜਾਂਦਾ ਵਾ ਮਿਹਨਤ ਕਰਦੇ ਕਰਦੇ।